ਮਨਤਾਰ ਸਿੰਘ ਬਰਾੜ ਜਿੰਦਾਬਾਦ! ਮਨਤਾਰ ਸਿੰਘ ਬਰਾੜ ਜਿੰਦਾਬਾਦ! ਮਨਤਾਰ ਸਿੰਘ ਬਰਾੜ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਦਸੰਬਰ ਦੋ ਹਜ਼ਾਰ ਪੱਚੀ ਵਿੱਚ ਹੋਈਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਿੱਚ ਅਹਿਮ ਰੋਲ ਅਦਾ ਕੀਤਾ ਹੈ, ਜਿਸ ਦਾ ਅਸਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਅਤੇ ਅਹੁਦੇਦਾਰਾਂ ਵਿੱਚ ਸਾਫ਼ ਤੌਰ ਤੇ ਵੇਖਣ ਨੂੰ ਮਿਲ ਰਿਹਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਕੋਟਕਪੂਰਾ ਇੰਚਾਰਜ ਸਰਦਾਰ ਮਨਤਾਰ ਸਿੰਘ ਦੀ ਕੋਠੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ। ਇਸ ਮੌਕੇ ਤੇ ਸਰਦਾਰ ਮਨਤਾਰ ਸਿੰਘ ਬਰਾੜ ਨੇ ਪਿੰਡ ਸੰਧਵਾਂ ਤੋਂ ਬਲਾਕ ਸਮਿਤੀ ਦੀ ਚੋਣ ਜਿੱਤਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਨੂੰ ਪਟਕਾ ਪਾ ਕੇ ਖੁਸ਼ੀ ਜ਼ਾਹਿਰ ਕਰਵਾਈ ਅਤੇ ਇਸ ਮੌਕੇ ਤੇ ਸਰਦਾਰ ਮਨਤਾਰ ਸਿੰਘ ਬਰਾੜ ਨੇ ਬੋਲਦਿਆਂ ਹੋਇਆਂ ਕਿਹਾ ਕਿ ਪਿੰਡ ਸੰਧਵਾਂ ਤੋਂ ਮਹਿੰਦਰ ਸਿੰਘ ਜਿੱਤਿਆ ਹੈ ਅਤੇ ਇਸ ਦੌਰਾਨ ਉਹਨਾਂ ਕਿਹਾ ਕਿ ਜੇਕਰ ਉਹ ਬਿਮਾਰ ਨਾ ਹੁੰਦੇ ਤਾਂ ਉਹ ਬਾਕੀਆਂ ਸੀਟਾਂ ਤੇ ਵੀ ਵਧੀਆ ਪ੍ਰਦਰਸ਼ਨ ਕਰ ਸਕਦੇ ਸੀ। ਪੱਤਰਕਾਰਾਂ ਵੱਲੋਂ ਜਦ ਸਵਾਲ ਕੀਤਾ ਗਿਆ ਕਿ ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਜੇਕਰ ਗਠਬੰਧਨ ਹੁੰਦਾ ਹੈ ਤਾਂ ਫਿਰ ਉਹ ਕਿਸ ਤਰ੍ਹਾਂ ਵੇਖਦੇ ਹਨ, ਉਹਨਾਂ ਕਿਹਾ ਕਿ ਜੇਕਰ ਗਠਬੰਧਨ ਹੁੰਦਾ ਹੈ ਤਾਂ ਇਹ ਬਹੁਤ ਵਧੀਆ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਨੇ ਲੀਡ ਹਾਸਲ ਕੀਤੀ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਸਾਰੇ ਪੰਜਾਬ ਦੇ ਵਿੱਚ, ਤੇ ਸਾਡੇ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਵਿੱਚ ਇੱਕ ਬਲਾਕ ਸੰਮਤੀ ਪੈਂਦੀ ਹੈ, ਉਹਦੀਆਂ ਉੱਨੀ ਸੀਟਾਂ ਹੈ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਪੈਂਦੀਆਂ। ਤੇ ਅਸੀਂ ਉਹ ਜਿਹੜੀਆਂ ਉੱਨੀ ਸੀਟਾਂ, ਹਾਲਾਂਕਿ ਮੈਂ ਬਿਮਾਰ ਸੀਗਾ, ਮੈਂ ਪ੍ਰਚਾਰ 'ਚ ਬਿਲਕੁਲ ਨਹੀਂ ਜਾ ਸਕਿਆ ਇੱਕ ਦਿਨ ਵੀ, ਕਿਉਂਕਿ ਮੈਨੂੰ ਟਾਈਫਾਈਡ ਹੋ ਗਿਆ ਸੀ, ਨਮੂਨੀਆ ਹੋ ਗਿਆ ਸੀ, ਇਨਫੈਕਸ਼ਨ ਹੋ ਗਈ ਸੀ, ਮੈਂ ਹਸਪੀਟਲ ਦਾਖਲ ਸੀਗਾ। ਮੈਨੂੰ ਪਰਸੋਂ ਛੁੱਟੀ ਮਿਲੀ ਹੈ ਜੀ ਹਸਪੀਟਲ 'ਚੋਂ। ਮੈਂ ਸੱਤ ਤਰੀਕ ਦਾ ਦਾਖਲ ਹਾਂ ਜੀ ਹਸਪਤਾਲ ਦੇ ਵਿੱਚ, ਤੇ ਸੱਤ ਤੋਂ ਲੈ ਕੇ ਚੌਦਾਂ ਤੱਕ ਪ੍ਰਚਾਰ ਦੇ ਮੇਨ ਦਿਨ ਸੀਗੇ। ਪਰ ਫਿਰ ਵੀ ਅਸੀਂ, ਸਾਡੇ ਵਰਕਰ ਸਾਹਿਬਾਨ ਨੇ, ਮੇਰੇ ਭਾਈ ਨੇ, ਲੜਕੇ ਨੇ, ਸਾਡੇ ਸ਼ੇਰ ਸਿੰਘ ਜੀ ਮੰਡ ਵਾਲਾ ਜਥੇਦਾਰ ਸਾਹਿਬ ਨੇ, ਸਮੁੱਚੀ ਅਕਾਲੀ ਦਲ ਦੀ ਟੀਮ ਨੇ, ਜਿੰਨੀ ਆਹ ਟੀਮ ਖੜ੍ਹੀ ਸਾਡੇ ਵਰਕਰ ਸਾਹਿਬਾਨ ਦੀ, ਸਾਰੀ ਟੀਮ ਨੇ ਪੂਰਾ ਆਪਣੇ ਮੋਢਿਆਂ ਦੇ ਉੱਤੇ ਭਾਰ ਲੈ ਕੇ, ਜ਼ਿੰਮੇਵਾਰੀ ਲੈ ਕੇ ਇਹ ਇਲੈਕਸ਼ਨ ਲੜੀ, ਤੇ ਅਸੀਂ ਉਹਨਾਂ ਦੇ ਵਿੱਚੋਂ ਅੱਠ ਸੀਟਾਂ ਜਿੱਤੀਆਂ, ਅੱਠ ਕਾਂਗਰਸ ਲੈ ਕੇ ਗਈ ਹੈ, ਤੇ ਤਿੰਨ ਸੀਟਾਂ ਜਿਹੜੀਆਂ ਹੈਗੀਆਂ ਉਹ ਸਪੀਕਰ ਸਾਹਿਬ ਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਆਈਆਂ ਇੱਥੇ। ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਆਪ ਨੂੰ ਕੋਈ ਵੀ ਸੀਟ ਨਹੀਂ ਆਈ, ਦੋ ਸੀਟਾਂ ਅਸੀਂ ਜਿੱਤੀਆਂ ਤੇ ਇੱਕ ਸੀਟ ਕਾਂਗਰਸ ਲੈ ਗਈ ਹੈ। ਤੇ ਜੇ ਮੈਂ ਫਿਜ਼ੀਕਲੀ ਠੀਕ ਹੁੰਦਾ ਤਾਂ ਸਾਡੀਆਂ ਪੰਜ ਸੀਟਾਂ ਹੈਗੀਆਂ ਜਿਹੜੀਆਂ, ਇੱਕ ਅਸੀਂ ਗਿਆਰਾਂ ਵੋਟਾਂ 'ਤੇ ਹਾਰੀ ਹੈ, ਇੱਕ ਅਸੀਂ ਛੇ ਵੋਟਾਂ 'ਤੇ ਹਾਰੀ ਹੈ, ਇੱਕ ਅਸੀਂ ਚੌਦਾਂ ਵੋਟਾਂ 'ਤੇ ਹਾਰੀ ਹੈ, ਇੱਕ ਨੌ ਵੋਟਾਂ 'ਤੇ ਹਾਰੀ ਹੈ। ਇਹ ਸੀਟਾਂ ਜਿਹੜੀਆਂ ਹੈਗੀਆਂ ਇਹ ਅਸੀਂ ਮਤਲਬ ਕਵਰ ਕਰ ਜਾਣੀਆਂ ਸੀਗੀਆਂ ਔਰ ਇਸ ਤੋਂ ਇਲਾਵਾ ਹੋਰ ਵੀ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਕਵਰ ਕਰ ਜਾਣੀ ਸੀ। ਥੋੜ੍ਹਾ ਜਿਹਾ ਤੁਹਾਨੂੰ ਪਤਾ ਪ੍ਰਚਾਰ ਦਾ ਫਰਕ ਤੇ ਜਦੋਂ ਮੇਨ ਬੰਦਾ ਆਪ ਹੀ ਮੰਜੇ 'ਤੇ ਡਿੱਗ ਪਏ ਤਾਂ ਇਹਦਾ ਫਰਕ ਤਾਂ ਪੈਂਦਾ। ਪਰ ਫਿਰ ਵੀ ਮੈਂ ਧੰਨਵਾਦੀ ਇਹਨਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਆਪਦੇ ਮੋਢਿਆਂ 'ਤੇ ਜ਼ਿੰਮੇਵਾਰੀ ਲੈ ਕੇ ਪਾਰਟੀ ਨੂੰ ਤਕੜਾ ਕੀਤਾ।
ਦੋ ਹਜ਼ਾਰ ਸਤਾਈ ਦੇ ਚੁਣਾਵਾਂ ਨੂੰ ਹੁਣ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਬਲਾਕ ਸੰਮਤੀ ਦੇ ਵਿੱਚ ਪਿੰਡਾਂ ਦਾ ਹੀ ਰੋਲ ਸੀਗਾ ਤੇ ਉਸ ਨੂੰ ਲੈ ਕੇ
ਦੋ ਹਜ਼ਾਰ ਸਤਾਈ ਵਿੱਚ ਜਿਹੜੇ ਚੁਣਾਵ ਹੈਗੇ ਆ, ਦੇਖੋ ਆਮ ਆਦਮੀ ਪਾਰਟੀ ਜਿਹੜੀ ਇਹ ਝੂਠ ਦੇ ਸਹਾਰੇ 'ਤੇ ਆਈ ਹੈ। ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਗੀ, ਬਲਕਿ ਇਸ਼ਤਿਹਾਰ ਦੇ ਦੇ ਕੇ ਝੂਠ ਬੋਲੀ ਜਾਂਦੇ ਆ, ਆਹ ਕਰਤਾ ਉਹ ਕਰਤਾ। ਝੂਠ ਲੰਮਾ ਸਮਾਂ ਨਹੀਂ ਚੱਲਦੇ ਹੁੰਦੇ। ਮੈਨੂੰ ਯਾਦ ਹੈ ਇੱਕ ਗੱਲ ਕਿ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਤੋਂ ਪਹਿਲਾਂ ਸਾਡੀ ਵਿਧਾਨ ਸਭਾ ਦੇ ਵਿੱਚ ਮੀਟਿੰਗ ਸੱਦੀ ਐਮ ਐਲ ਏ ਦੀ। ਸੈਸ਼ਨ ਚੱਲਦਾ ਸੀ, ਸੈਸ਼ਨ ਖਤਮ ਹੋਇਆ, ਆਖਰੀ ਦਿਨ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਅਤੇ ਉਹ ਕਹਿਣ ਲੱਗੇ ਕਿ ਮੈਂ ਮੈਨੀਫੈਸਟੋ ਬਣਾਉਣਾ ਸੀ, ਮੈਨੀਫੈਸਟੋ ਕਮੇਟੀ ਬਣਾਈ ਹੈ ਅਤੇ ਤੁਸੀਂ ਆਪਦੀ ਆਪਦੀ ਰਾਏ ਦਿਓ। ਕੋਈ ਕਹਿਣ ਲੱਗ ਗਿਆ ਜੀ ਆਹ ਕਰ ਦਿਓ, ਕੋਈ ਕਹਿਣ ਲੱਗ ਗਿਆ ਜੀ ਆਹ ਕਰ ਦਿਓ, ਆਹ ਕਰ ਦਿਓ। ਉਹ ਗੱਲਾਂ ਜਿਹੜੀਆਂ ਕੀਤੀਆਂ ਨਹੀਂ ਸੀ ਜਾ ਸਕਦੀਆਂ। ਅਤੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਖਿਆ ਕਿ ਦੇਖੋ ਵੋਟਾਂ ਪੈਣ ਜਾਂ ਨਾ ਪੈਣ ਇਹ ਵੱਖਰੀ ਗੱਲ ਹੈ, ਪਰ ਆਪਾਂ ਮੈਨੀਫੈਸਟੋ ਦੇ ਵਿੱਚ ਕੋਈ ਝੂਠੀ ਗੱਲ ਨਹੀਂ ਆਖਣੀ ਜਿਹੜੀ ਆਪਾਂ ਪੂਰੀ ਨਾ ਕਰ ਸਕੀਏ, ਸਰਕਾਰ ਆਵੇ ਜਾਂ ਨਾ ਆਵੇ। ਸੋ ਇਸ ਕੜੀ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਚੱਲ ਰਹੇ ਹੈ। ਉਹਨਾਂ ਨੇ ਵੀ ਆਖਿਆ ਕਿ ਮੈਂ ਜੋ ਵਾਅਦਾ ਕਰੂੰਗਾ ਪੰਜਾਬ ਦੇ ਲੋਕਾਂ ਦੇ ਨਾਲ ਉਹ ਮੈਂ ਵਾਅਦਾ ਨਿਭਾਊਂਗਾ। ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਾਸਤੇ ਸੋਚਦੀ ਹੈ। ਆਹ ਹੜ੍ਹ ਆਏ, ਹੜ੍ਹਾਂ ਦੇ ਵਿੱਚ ਕਿੰਨਾ ਉਹਨਾਂ ਨੇ ਯੋਗਦਾਨ ਆਪਣੇ ਵੱਲੋਂ ਪਾਇਆ, ਪਾਰਟੀ ਵੱਲੋਂ ਪਾਇਆ। ਸੋ ਇਸੇ ਤਰ੍ਹਾਂ ਹੀ ਉਹਨਾਂ ਦੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ।
ਕਨਸਾਈਆਂ ਲਗਾਈਆਂ ਜਾ ਰਹੀਆਂ ਕਿ ਅਕਾਲੀ ਅਤੇ ਭਾਜਪਾ ਦਾ ਗੱਠਜੋੜ ਹੋ ਸਕਦਾ, ਉਹਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਬੜਾ ਲੰਮਾ ਸਮਾਂ ਅਕਾਲੀ ਦਲ ਦੀ ਅਤੇ ਭਾਜਪਾ ਦੀ ਜਿਹੜੀ ਹੈਗੀ ਹੈ ਗੱਠਜੋੜ ਰਿਹਾ ਹੈ ਅਤੇ ਇਹ ਮਾੜੀ ਗੱਲ ਵੀ ਨਹੀਂ ਕਿ ਜੇ ਗੱਠਜੋੜ ਮਤਲਬ ਜਿਹੜਾ ਹੋ ਸਕਦਾ, ਮੈਂ ਮੈਂ ਇਸ ਤੋਂ ਮੁ- ਮੁਨਕਰ ਨਹੀਂ ਹੁੰਦਾ ਗਾ, ਹੋ ਸਕਦਾ ਗੱਠਜੋੜ ਹੈਗਾ ਅਕਾਲੀ ਦਲ ਭਾਜਪਾ ਦਾ, ਕਿਉਂਕਿ ਇੰਨੀ ਸਾਂਝ ਹੈ। ਹੁਣ ਵੀ ਅਸੀਂ ਦੇਖੋ ਮਤਲਬ ਤੁਸੀਂ ਗੰਧਾਰੇ ਸੀਟ ਦੇ ਉੱਤੋਂ ਸਾਡੇ ਕਾਗਜ਼ ਰੱਦ ਕਰਾਤੇ। ਗੰਧਾਰਾ ਸੀਟ ਹੈਗੀ ਆ ਆਪਣੇ ਜੈਤੋ ਬਲਾਕ ਸੰਮਤੀ 'ਚ ਪੈਂਦੀ ਹੈ, ਅਤੇ ਬੀਜੇਪੀ ਦੇ ਕਾਗਜ਼ ਰੱਦ ਨਹੀਂ ਕਰਾਏ ਗਏ ਉੱਥੋਂ ਦੇ ਐਮ ਐਲ ਏ ਨੇ, ਲੋਕਾਂ ਨੇ, ਅਤੇ ਸਾਡੇ ਬੰਦੇ ਸਾਰੇ ਬੀਜੇਪੀ ਇੰਨੀ ਪੁਰਾਣਾ ਜੋੜ ਕਰਕੇ ਝੁੱਕ ਗਏ ਅਤੇ ਬੀਜੇਪੀ ਦਾ ਉਮੀਦਵਾਰ ਉੱਥੇ ਜਿੱਤ ਗਿਆ। ਅਤੇ ਇਸ ਕਰਕੇ ਉਹ ਜਿਹੜਾ ਜਿਹੜੀਆਂ ਪੁਰਾਣੀਆਂ ਖੂਨ ਦੀਆਂ ਜਿਹੜੀਆਂ ਤਾਰਾਂ ਜੁੜੀਆਂ ਹੁੰਦੀਆਂ, ਦਾ ਰਿਸ਼ਤਾ ਉਹ ਕਿਤੇ ਨਾ ਕਿਤੇ ਤਾਂ ਉੱਠ ਖੜਦਾ।
ਉਹ ਵਾਪਸ ਆ ਗਏ, ਕੰਮ ਕਰਦਾ। ਮਹਿੰਦਰ ਸਿੰਘ ਜੀ, ਮਹਿੰਦਰ ਸਿੰਘ ਜੀ, ਤੁਸੀਂ ਬਲਾਕ ਸੰਮਤੀ ਜਿੱਤੇ ਹੋ।
ਜੋ ਕਿ ਝਾੜੂ ਵਾਲਿਆਂ ਨਾਲ ਮੇਰਾ ਡਟ ਕੇ ਮੁਕਾਬਲਾ ਸੀ। ਜਿਹੜੇ ਝਾੜੂ ਵਾਲੇ ਮੈਨੂੰ ਕਹਿੰਦੇ ਸੀ ਕਿ ਮਹਿੰਦਰ ਸਿੰਘ ਨੂੰ ਇਸ ਟਾਈਮ ਜਿੱਤਣ ਨਹੀਂ ਦੇਣਾ, ਪਰ ਐਸੀ ਲੀਡ ਕਰਕੇ ਖੁਦ ਸਪੀਕਰ ਨੂੰ ਹਰਾਇਆ ਪਿੰਡ 'ਚ। ਤੇ ਮੈਂ ਸਭ ਤੋਂ ਜ਼ਿਆਦਾ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।